ਪੂਰੇ ਦੇਸ਼ ਵਿੱਚ ਰਾਮ ਮੰਦਿਰ ਪ੍ਰਾਣ ਪ੍ਰਸਤੀਸ਼ਟਾ ਨੂੰ ਲੈ ਕੇ ਜਿੱਥੇ ਉਸ਼ਾ ਵੇਖਣ ਨੂੰ ਮਿਲ ਰਿਹਾ ਹੈ ਅਯੁੱਧਿਆ ਵਿੱਚ ਪੂਰੇ ਵੱਡੇ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਨੇ ਉੱਥੇ ਪੰਜਾਬ ਵਿੱਚ ਵੀ ਇਸ ਦਾ ਖਾਸਾ ਉਸ਼ਾ ਵੇਖਣ ਨੂੰ ਮਿਲ ਰਿਹਾ ਜਦੋਂ ਗੁਰਦਾਸਪੁਰ ਦੇ ਢਾਰੀਵਾਲ ਪਰਿਵਾਰ ਦੀ ਉਸ ਵੇਲੇ ਖੁਸ਼ੀ ਦੀ ਕੋਈ ਸੀਮਾ ਨਾ ਰਹੀ ਜਦੋਂ ਰਾਮ ਭਗਤ ਆਕਸ਼ਤ ਪੁਸ਼ਕ ਦੇਣ ਉਹਨਾਂ ਦੇ ਘਰ ਪਹੁੰਚੇ ਇਹਨਾਂ ਰਾਮ ਭਗਤਾਂ ਦਾ ਹੋਲ ਨਗਾਰਿਆਂ ਦੇ ਨਾਲ ਸਵਾਗਤ ਕੀਤਾ ਗਿਆ ਆਰਤੀ ਉਤਾਰੀ ਗਈ ਤੇ ਉਸ ਤੋਂ ਇਲਾਵਾ ਉਹਨਾਂ ਨੂੰ ਤਿਲਕ ਲਗਾ ਕੇ ਉਹਨਾਂ ਦਾ ਸ਼ਾਨਦਾਰ ਸਵਾਗਤ ਧਾਰੀਵਾਲ ਪਰਿਵਾਰ ਨੇ ਕੀਤਾ ਮੈਨੂੰ ਨਾ ਬਹੁਤ ਅੱਛਾ ਲੱਗ ਰਿਹਾ ਹੈ ਕਿ ਅੱਜ ਸਾਡੇ ਘਰ ਭਗਤ ਆਏ ਆ ਅਕਸ਼ਤ ਵੰਦ ਰਵੇ ਆ ਹਰ ਗਲੀ-ਕਲੀ ਹਰ ਘਰ-ਕਰਚ ਤੇ ਇੰਨੇ ਸਾਲਾਂ ਬਾਅਦ RAM ji ਦਾ ਵਾਪਸ ਆਣਾ ਇਹ ਬਹੁਤ ਵੱਡੀ ਗੱਲ ਹੈ ਛੋਟੀ ਗੱਲ ਨਹੀਂ ਇਹ ਕੋਈ ਕਿਉਂਕਿ ਕਈ ਵਾਰੀ ਐਸਾ ਹੁੰਦਾ ਕਿ ਕਿੰਨਾ ਟਾਈਮ ਹੀ ਨਿਕਲ ਜਾਂਦਾ ਬਰਾ ਜੀ ਖੁਦ ਦੇਖਾਂਗੇ ਸਾਡੇ RAM ji ਦਾ ਮੰਦਿਰ ਬਣਿਆ ਹਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਪਹਿਲੇ ਹੀ ਇੱਕ ਵਾਰੀ ਜੁੱਧਾ ਗਏ ਸੀ ਸਰਜੂ ਨਦੀ ਵੀ ਦੇਖੀ ਸਾਰਾ ਕੁਝ ਦੇਖਿਆ ਸਾਰੇ ਬਣੇ ਫਿਰ ਰਾਮ ਰਾਮ ਹਰ ਟਾਈਮ ਰਾਮ ਰਾਮ ਬੋਲਦੇ ਆ ਦਿਨ ਰਾਤ ਰਾਮ ਰਾਮ ਦੀ ਗੂੰਜਦੀ ਹੈ ਤੇ ਅੱਜ ਅਸੀਂ ਆ ਇਹ ਦੇਖਾਂਗੇ ਸਾਡੇ ਰਾਮ ਜੀ ਦਾ ਪਹਿਲਾਂ ਉੱਥੇ ਕੀ ਸਿਰਫ ਨਕਸ਼ਾ ਰੱਖਿਆ ਰਹੀ ਜੀ ਤੇ ਉਹ ਨਕਸ਼ਾ ਹੀ ਦੇਖਿਆ ਤੇ ਸਾਨੂੰ ਬੜੀ ਅੰਦਰੋਂ ਖਿੱਚ ਪਈ ਕਿ ਰਾਮ ਰਾਮ ਪੱਥਰਾਂ ਤੇ ਲਿਖ ਰਹੇ ਸਾਰੇ ਭਗਤ ਤੇ ਸੋਚਦੇ ਕਿ ਇਹ ਪੱਥਰ ਕਦੋਂ ਲੱਗਣਗੇ ਰਾਮ ਰਾਮ ਦੇ ਤੇ ਅੱਜ ਤਿਆਰ ਹੋ ਗਿਆ ਬਹੁਤ ਖੁਸ਼ੀ ਦੀ ਗੱਲ ਹੈ ਸਾਰੀ ਦੁਨੀਆ ਲਈ ਬਹੁਤ ਖੁਸ਼ੀ ਦੀ ਗੱਲ ਹੈ ਬਾਹਰ ਦੇ ਲੋਕ ਵੀ ਜਦਾ ਬਹੁਤ ਸਮਰਥਨ ਕਰਦੇ ਪਏ ਆ ਤੇ ਸਾਡੇ ਧਾਰੀਵਾਲ ਵੀ ਬਹੁਤ ਖੁਸ਼ੀ ਦਾ ਨੰਦਾ ਹੈ ਰਾਮ ਰਾਮ ਸਾਡੇ ਅੰਦਰ ਬਾਹਰ ਕਾ ਦੇਖਦੇ ਹੋ ਬਹੁਤ ਅੱਛਾ ਲੱਗ ਰਿਹਾ ਸਾਨੂੰ ਦੇਖ ਕੇ ਕਿਉਂਕਿ ਮੈਂ ਬਹੁਤ ਵਾਰੀ ਦੇਖੀ ਆ ਤਸਵੀਰ ਜੀ ਵਾਰ-ਵਾਰ ਫੋਨ ਵਿੱਚ ਵੀ ਆਉਂਦੀ ਪਈ ਆ ਟੀਵੀ ਵਿੱਚ ਵੀ ਆਉਂਦੀ ਪਈ ਆ ਪਰ ਜੋ ਅਸੀਂ ਪਹਿਲਾਂ ਦੇਖਿਆ ਹੈ ਕਿ ਸਾਨੂੰ ਉਦੋਂ ਦੇਖ ਲਈ ਸਾਡੇ ਰਾਮ ਸਾਡੇ ਆਪਣੇ ਪੂਰਵਜ ਜਨ ਸਮਝੋ ਕਿਸਮ ਦੇ ਜੀ ਤੇ ਅਚਾਨਕ ਹੀ ਉਹਨਾਂ ਨੂੰ ਦੇਖਾਂਗੇ ਉਹ ਨਵੇਂ ਘਰ ਵਿੱਚ ਟਾਨ ਬਿਆਨ ਲੱਗਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਹਾਂਜੀ ਜੈਸੀ ਰਾਮ ਜੀ ਮੈਂ ਤਾਂ ਅਦੀਵਾਲ ਦੇ ਤੁਕ ਕਮ ਇਹੀ ਕਹਿਣਾ ਚਾਹਾਂਗੀ ਕਿ 22 ਤਰੀਕ ਨੂੰ ਸਾਡੇ ਤਾਦੀਵਾਲ ਪਾਸਟੈਂਡ ਚ ਪ੍ਰੋਗਰਾਮ ਹੋਣ ਜਾ ਰਿਹਾ ਹੈ ਸਾਡੇ ਹੁੰਘਮਾ ਕੇ ਆਨ ਅੱਜ ਵੀ ਅਸੀਂ ਗਏ ਸੀ ਰਾਤ ਨੂੰ ਅਕਸ਼ਤ ਸਾਡੇ ਦਾ ਦੇਨਾ ਹੈ ਅਕਸ਼ਤ ਫੁੱਲ ਪੁਸ਼ਪ ਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਸੁਭਾਗੇ ਵਤੀ ਸਮਝਦੇ ਹਾਂ ਕਿ ਸਾਡੇ ਵੀ ਕਰਮਾਂ ਚ ਇਹ ਰਾਮ ਦੂਤਾਂ ਦਾ ਆਣਾ ਸੀ ਤੇ ਅਸੀਂ ਬਹੁਤ ਹੀ ਖੁਸ਼ ਹਾਂ ਅੱਜ ਸਾਡੇ ਸ਼ੈਦ ਦੀਆਂ ਲੇਡੀਜ਼ ਇੰਨੀ ਸਰਦੀ ਦੇ ਬਾਵਜੂਦ ਵੀ ਪੂਰਾ ਨਾਲ ਹੁੰਘਮਾ ਕੇ ਆਈਆਂ ਤੇ ਦੇਖ ਕੇ ਬਹੁਤ ਹੀ ਅਨੰਦ ਆਇਆ ਤੇ ਅਸੀਂ ਇਹੀ ਚਾਹਾਂਗੇ ਕਿ ਹੁਣ ਇਹ ਸਭ ਕੁਝ ਇਦਾਂ ਹੀ ਵਧੀਆ ਅੱਗੇ ਚੱਲਦਾ ਰਹੇ ਤੇ જય શ્રી RAM ਜੀ ਹਾਂਜੀ જય શ્રી RAM ਮੇਰਾ ਨਾਮ ਆਸ਼ਿਸ਼ ਹੈ ਤੇ ਮੈਂ ਧਾਰੀਵਾਲ ਦਾ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਕੁਝ ਸਮਾਂ ਪਹਿਲਾਂ ਮੇਰੇ ਘਰ RAM ਦੂਤ ਲੈ ਕੇ ਆਏ ਆ ਅਕਸ਼ਿਤ ਤੇ ਪੁਸ਼ ਲੈ ਕੇ ਆਏ ਆ ਤੇ ਸਾਡਾ ਮਤਲਬ ਧਾਰੀਵਾਲ ਸ਼ਹਿਰ ਦਾ ਬਹੁਤ ਹੀ ਰਾਮਾਈ ਮਾਹੌਲ ਬਣਿਆ ਹੋਇਆ ਹੈ ਤੇ ਬਹੁਤ ਹੀ ਖੁਸ਼ੀਆਂ ਦੀ ਲਹਿਰ ਹਰ ਪਾਸੇ ਹੈ ਤੇ ਅਸੀਂ ਬਹੁਤ ਹੀ ਖੁਸ਼ ਹੋਏ ਆ ਅਸੀਂ ਸ਼ੁਕਰ ਕਰਦੇ ਆ ਉਹ ਮਾਲਕ ਦਾ ਇਹ ਘੜੀ ਆਈ ਹੈ 22 ਤਰੀਕ ਨੂੰ ਅਸੀਂ ਬਹੁਤ ਹੀ ਭਵੇ ਪ੍ਰੋਗਰਾਮ ਕਰਨ ਜਾ ਰਹੇ ਆ ਧਾਰੀਵਾਲ ਬੱਸ ਸਟੈਂਡ ਦੇ ਵਿੱਚ ਤੇ ਜਿਸ ਦੇ ਵਿੱਚ ਅਸੀਂ ਚਾਹਦੇ ਆ ਕਿ ਸਾਰੇ ਸ਼ਹਿਰ ਵਾਸੀ ਆਪਣਾ ਸਹਿਯੋਗ ਦੇਣ ਵੱਧ ਤੋਂ ਵੱਧ ਸਹਿਯੋਗ ਦੇਣ ਤੇ ਖੁਸ਼ੀਆਂ ਪ੍ਰਾਪਤ ਕਰਨ ਰਾਮ ਜੀ ਦੀ ਰਾਮ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਜੈ ਸ਼੍ਰੀ ਰਾਮ